ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਹਾਂ ਜੀ। ਇਹ ਹੈ ਜੀ ਦੁਪਹਿਰ ਦਾ ਟਾਈਮ, ਆਪਾਂ ਬਣਾ ਰਹੇ ਹਾਂ ਜੀ ਲੂਣ ਵਾਲੇ ਚੌਲ। ਇਹ ਕੜਾਹੀ ਦੇ ਵਿੱਚ ਆਪਾਂ ਦੇਸੀ ਘਿਓ ਪਾ ਲਿਆ, ਜੀਰਾ ਪਾ ਲਿਆ, ਪਿਆਜ਼ ਤੇ ਹਰੀ ਮਿਰਚ ਪਾ ਲਾਂਗੇ ਜੀ ਕੱਟ ਕੇ ਰੱਖੀ ਹੋਈ ਆਪਣੀ। ਇੱਧਰ ਛੋਲੇ ਭਿਉਂ ਕੇ ਰੱਖੇ ਹੋਏ ਨੇ ਜੀ, ਲੂਣ ਪਾ ਕੇ ਤੇ ਚੁਟਕੀ ਕੇ ਮਿੱਠਾ ਸੋਡਾ ਪਾ ਦਿੰਦੇ ਹੁੰਦੇ ਆ। ਇਹ ਪਿਆਜ਼ ਤੇ ਹਰੀਆਂ ਮਿਰਚਾਂ ਆਪਾਂ ਪਾ ਲਈਆਂ ਨੇ। ਟਮਾਟਰ ਨਹੀਂ ਪਾਇਆ ਜੀ ਮੈਂ, ਚੌਲਾਂ ਦੇ ਵਿੱਚ ਟਮਾਟਰ ਪਾਇਆ ਹੋਇਆ ਮੈਨੂੰ ਵਧੀਆ ਨਹੀਂ ਲੱਗਦਾ ਤੇ ਬੱਚੇ ਵੀ ਘੱਟ ਲਾਈਕ ਕਰਦੇ ਨੇ ਜੀ। ਇੱਕ ਪਾ ਲਿਆ ਜੀ ਆਲੂ। ਆਲੂ ਅੱਜ ਪਾਇਆ ਜੀ ਪਹਿਲੀ ਵਾਰੀ ਬਹੁਤ ਟਾਈਮ ਬਾਅਦ, ਤੇ ਹਲਦੀ ਵਾਲੇ ਬਣਾਵਾਂਗੇ ਜੀ ਅੱਜ। ਹਲਦੀ ਵਾਲੇ ਤੇ ਆਲੂ ਵਾਲੇ ਆਪਾਂ ਕਦੇ ਕਦੇ ਬਣਾਉਂਦੇ ਹੁੰਦੇ ਆ ਜੀ, ਬਿਨਾਂ ਹਲਦੀ ਤੋਂ ਚਿੱਟੇ ਹੀ ਬਣਾਉਂਦੇ ਹੁੰਦੇ ਆ ਆਪਾਂ ਲੂਣ ਵਾਲੇ, ਤੇ ਅੱਜ ਹਲਦੀ ਵਾਲੇ ਬਣਾਉਣ ਨੂੰ ਦਿਲ ਕਰਿਆ। ਇੱਕ ਆਲੂ ਪਾ ਲਿਆ ਆਪਾਂ। ਇੱਕ ਵਾਟੀ ਲਈ ਆਪਾਂ ਚੌਲਾਂ ਦੀ, ਧੋ ਲਿਆ ਉਹਨੂੰ ਚੰਗੀ ਤਰ੍ਹਾਂ ਤੇ ਦੋ ਵਾਟੀਆਂ ਪਾ ਦਾਂਗੇ ਪਾਣੀ ਦੀਆਂ। ਆਲੂ ਆਪਾਂ ਪਿਆਜ਼ਾਂ ਦੇ ਨਾਲ ਹੀ ਪਾਤੇ, ਪਹਿਲਾਂ ਥੋੜ੍ਹੇ ਜਿਹੇ ਭੁੰਨ ਲਾਂਗੇ। ਤੇ ਇੱਧਰ ਆਪਾਂ ਧਰ ਲਈਏ ਜੀ ਚਾਹ। ਚਾਹ ਦਾ ਟਾਈਮ ਸੀ, ਚਾਹ ਅੱਜ ਲੇਟ ਹੋ ਗਈ ਚੌਲ ਬਣਾਉਣ ਕਰਕੇ। ਪਹਿਲਾਂ ਕੋਈ ਸਲਾਹ ਨਹੀਂ ਸੀ ਚੌਲ ਬਣਾਉਣ ਦੀ। ਤਿੰਨ ਕੁ ਵਜੇ ਦਾ ਟਾਈਮ ਹੈ ਜੀ ਇਹ। ਲੂਣ ਤੇ ਹਲਦੀ ਪਾ ਲਾਂਗੇ ਇਕੱਲੀ। ਹਰੀਆਂ ਮਿਰਚਾਂ ਦੋ ਪਾ ਲਈਆਂ ਸੀ ਆਪਾਂ। ਇਹ ਚੌਲ ਪਾ ਲਏ ਨੇ ਜੀ ਤੇ ਨਾਲ ਹੀ ਆਪਾਂ ਪਾ ਦਾਂਗੇ ਪਾਣੀ। ਇੱਕ ਕੌਲੀ ਚੌਲਾਂ ਦੀ ਤੇ ਦੋ ਕੌਲੀਆਂ ਪਾਣੀ ਦੀਆਂ। ਜਿਹੜੇ ਭੈਣ ਭਰਾ ਆਪਣੀ ਵੀਡੀਓ ਤੇ ਆਉਂਦੇ ਨੇ ਜੀ, ਸਾਰਿਆਂ ਦਾ ਧੰਨਵਾਦ ਹੈ। ਤੇ ਇੱਕ ਰਿਕੁਐਸਟ ਹੈ ਜੀ ਆਪਣੀ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਵੱਧ ਸਕੇ।
ਛੋਟੀ ਵੀਡੀਓ ਹੁੰਦੀ ਹੈ ਜੀ ਆਪਣੀ, ਕੋਈ ਜ਼ਿਆਦਾ ਵੱਡੀ ਵੀ ਨਹੀਂ ਹੁੰਦੀ। ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਇੱਧਰ ਚਾਹ ਮਿੱਠਾ ਪਾ ਲਿਆ ਆਪਾਂ, ਨਾਲ ਨਾਲ ਆਪਣੀ ਚਾਹ ਬਣ ਜੂਗੀ। ਥੋੜ੍ਹੀ ਜਿਹੀ ਪਾ ਦਾਂਗੇ ਜੀ ਸੌਂਫ। ਰਿੱਝਣ ਲੱਗ ਗਈ ਆਪਣੀ ਚਾਹ। ਦੁੱਧ ਪਾ ਲਿਆ ਆਪਾਂ ਦੋ ਮਿੰਟ ਰਿੰਨ ਕੇ, ਤੇ ਇੱਧਰ ਚੌਲ ਵੀ ਆਪਣੇ ਉਬਲਣ ਲੱਗ ਗਏ। ਢੱਕ ਦਾਂਗੇ ਜੀ ਆਪਾਂ ਥੋੜ੍ਹੀ ਜਿਹੀ ਬਿਰਲ ਛੱਡ ਕੇ। ਜ਼ਿਆਦਾ ਨਹੀਂ ਹਿਲਾਉਂਦੇ ਆਪਾਂ ਚੌਲਾਂ ਨੂੰ, ਜ਼ਿਆਦਾ ਕੜਛੀ ਮਾਰਨਾ ਫਿਰ ਘੁਲ ਜਾਂਦੇ ਨੇ। ਚਾਹ ਨੂੰ ਉਬਾਲੀ ਆ ਗਈ ਆਪਣੀ ਨੂੰ। ਦੋ ਤਿੰਨ ਉਬਾਲੀਆਂ ਦਵਾ ਕੇ ਫਿਰ ਆਪਾਂ ਨੂੰ ਪੁਣ ਲਾਂਗੇ ਜੀ ਗੜਬੀ ਦੇ ਵਿੱਚ। ਦੁਪਹਿਰ ਤੋਂ ਬਾਅਦ ਜਦ ਨੂੰ ਭਾਂਡੇ ਮਾਂਜਾਂਗੇ ਜੀ ਚਾਹ ਪਾਣੀ ਵਾਲੇ, ਨਾਲ ਹੀ ਮੱਝਾਂ ਦਾ ਟਾਈਮ ਹੋ ਜਾਂਦਾ ਪਾਣੀ ਪਿਆਉਣ ਦਾ, ਆ ਕੇ ਇੱਧਰ ਦਾਲ ਪਾਣੀ ਧਰਨਾ ਹੁੰਦਾ। ਦੁਪਹਿਰ ਤੋਂ ਬਾਅਦ ਤਾਂ ਫਿਰ ਕੰਮ ਸਟਾਰਟ ਹੀ ਹੁੰਦੇ ਨੇ ਜੀ ਸ਼ਾਮ ਵਾਲੇ, ਅਤੇ ਦਿਨ ਵੀ ਬਹੁਤ ਛੋਟੇ ਹੋ ਗਏ, ਬਹੁਤ ਜਲਦੀ ਹਨੇਰਾ ਹੋ ਜਾਂਦਾ ਆਥਣੇ। ਇੱਧਰ ਆਪਾਂ ਨਾਲ ਹੀ ਧਰਤੇ ਜੀ ਛੋਲੇ ਉਬਲਣੇ, ਕੁੱਕਰ ਦੇ ਵਿੱਚ ਪਾ ਕੇ ਚਾਰ ਪੰਜ ਸੀਟੀਆਂ ਵਜਾ ਲਵਾਂਗੇ। ਅਤੇ ਉੱਧਰ ਚੌਲ ਵੀ ਆਪਣੇ ਬਣਨ ਵਾਲੇ ਨੇ। ਹਿਲਾ ਕੇ ਥੋੜ੍ਹੇ ਜਿਹੇ ਫਿਰ ਬਾਅਦ 'ਚ ਆਪਾਂ ਘੱਟ 'ਤੇ ਕਰ ਦਿੰਦੇ ਹੁੰਦੇ ਹਾਂ ਜੀ ਗੈਸ ਦੋ ਕੁ ਮਿੰਟ। ਬਿਲਕੁਲ ਕੱਲਾ ਕੱਲਾ ਚੌਲ ਬਣਿਆ ਜੀ ਅਤੇ ਬਹੁਤ ਟੇਸਟੀ ਬਣੇ ਸੀ। ਹੁਣ ਆਪਾਂ ਹਿਲਾ ਕੇ ਦੋ ਮਿੰਟ ਗੈਸ ਬੰਦ ਕਰ ਦੇਵਾਂਗੇ। ਫਿਰ ਚੌਲ ਆਪਣੇ ਬਣ ਕੇ ਤਿਆਰ ਨੇ। ਇਹ ਪਲੇਟ ਦੇ ਵਿੱਚ ਪਾ ਲਏ ਨੇ ਆਪਾਂ। ਨਾਲ ਲੈ ਲਾਂਗੇ ਜੀ ਦਹੀਂ। ਲੂਣ ਵਾਲੇ ਚੌਲ ਤਾਂ ਦਹੀਂ ਨਾਲ ਹੀ ਸਵਾਦ ਲੱਗਦੇ ਨੇ ਜੀ। ਇਹ ਦਹੀਂ ਪਾ ਲਿਆ। ਪਲੇਟ ਤਿਆਰ ਹੈ ਜੀ ਆਪਣੀ। ਅਤੇ ਇੱਧਰ ਹੁਣ ਆਪਾਂ ਚਾਹ ਪਾਣੀ ਪੀਣ ਤੋਂ ਬਾਅਦ ਲਾ ਰਹੇ ਹਾਂ ਜੀ ਦਾਲ ਨੂੰ ਤੜਕਾ। ਪਿਆਜ਼, ਲਸਣ, ਟਮਾਟਰ ਅਤੇ ਹਰੀ ਮਿਰਚ ਸਾਰਿਆਂ ਦਾ ਪੇਸਟ ਆਪਾਂ ਇਕੱਠਾ ਹੀ ਬਣਾ ਲਿਆ ਸੀ। ਸਾਰੀਆਂ ਚੀਜ਼ਾਂ ਪਾ ਦਿੱਤੀਆਂ ਨੇ। ਸਰ੍ਹੋਂ ਦੇ ਤੇਲ 'ਚ ਤੜਕਾ ਲਾ ਰਹੇ ਹਾਂ ਜੀ। ਚੰਗੀ ਤਰ੍ਹਾਂ ਭੁੰਨ ਲਾਂਗੇ ਤੜਕੇ ਨੂੰ ਆਪਾਂ।
ਤੜਕਾ ਆਪਣਾ ਤਿਆਰ ਹੋ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਪਾ ਲਾਂਗੇ ਲੂਣ ਮਿਰਚ। ਕੁਛ ਲੂਣ ਆਪਣਾ ਪਹਿਲਾਂ ਛੋਲੇ ਉਬਾਲਣ ਵੇਲੇ ਪਾਇਆ ਹੋਇਆ ਸੀ, ਲੂਣ ਮਿਰਚ ਹਲਦੀ, ਤੇ ਨਾਲ ਪਾ ਦਾਂਗੇ ਜੀ ਸੁੱਕੀ ਮੇਥੀ। ਘਰ ਦੀ ਸੁਕਾਈ ਹੋਈ ਮੇਥੀ ਆ ਆਪਣੀ। ਮੇਥੀ ਪਾਉਣ ਨਾਲ ਦਾਲ ਸਬਜ਼ੀ ਦਾ ਸਵਾਦ ਵੱਧ ਜਾਂਦਾ ਜੀ। ਹੁਣ ਆਪਾਂ ਹਰੀ ਮੇਥੀ ਬੀਜ ਲਾਂਗੇ, ਧਨੀਆ ਪਾਲਕ ਸਾਰਾ ਕੁਝ ਬੀਜਾਂਗੇ। ਹੁਣ ਆਪਾਂ ਤਾਜ਼ਾ ਹੋ ਜਾਇਆ ਕਰੂਗਾ ਫਿਰ। ਇਹ ਪਾ ਕੇ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਹੋਰ ਸੇਕ ਲਵਾ ਲਾਂਗੇ। ਇਹ ਵਿੱਚ ਪਾ ਦਾਂਗੇ ਜੀ ਆਲੂ। ਇੱਕ ਆਲੂ ਆਪਾਂ ਸਾਬਤਾ ਪਾਇਆ ਛਿੱਲ ਕੇ ਤੇ ਇੱਕ ਆਲੂ ਆਪਾਂ ਕੱਟ ਕੇ ਪਾ ਦਿੱਤਾ। ਸਾਬਤੇ ਆਲੂ ਨੂੰ ਬਾਅਦ ਦੇ ਵਿੱਚ ਆਪਾਂ ਭੰਨ ਕੇ ਕੌਲੀ 'ਚ ਫਿਰ ਵਿੱਚ ਪਾ ਦਾਂਗੇ ਜੀ, ਤਰੀ ਗਾੜ੍ਹੀ ਹੋ ਜੂਗੀ ਚੰਗੀ ਤਰ੍ਹਾਂ। ਹੁਣ ਭੁੰਨ ਲਾਂਗੇ ਆਪਾਂ ਮਸਾਲੇ ਨੂੰ, ਤੇਲ ਛੱਡ ਦੂਗਾ ਮਸਾਲਾ, ਫਿਰ ਪਾਵਾਂਗੇ ਜੀ ਆਪਾਂ ਛੋਲਿਆਂ 'ਚ। ਇਹ ਗੈਸ ਆਪਾਂ ਚੇਂਜ ਕਰ ਦਿੱਤਾ ਜੀ। ਉਧਰ ਆਪਣਾ ਧਰਿਆ ਹੋਇਆ ਦੁੱਧ, ਦੁੱਧ ਨੂੰ ਉਬਾਲੀ ਆ ਗਈ ਹੈ।
ਗੈਸ ਆਪਾਂ ਕਰ ਦਾਂਗੇ ਬੰਦ। ਤੇ ਇੱਧਰ ਆਪਣਾ ਤੜਕਾ ਵੀ ਤਿਆਰ ਹੈ ਜੀ। ਤੇਲ ਛੱਡ ਦਿੱਤਾ ਤੜਕੇ ਨੇ। ਜ਼ਿਆਦਾ ਤੇਲ ਆਪਾਂ ਨਹੀਂ ਪਾਉਂਦੇ ਜੀ, ਜ਼ਿਆਦਾ ਦਾਲ ਪਾਣੀ ਦੇ ਉੱਪਰ ਉੱਪਰ ਫਿਰਦਾ ਤੇਲ ਨਹੀਂ ਵਧੀਆ ਲੱਗਦਾ। ਇਹ ਪਾ ਦਿੱਤਾ ਜੀ ਆਪਾਂ ਕੁੱਕਰ ਦੇ ਵਿੱਚ ਛੋਲਿਆਂ 'ਚ। ਸੀਟੀ ਨਹੀਂ ਲਵਾਉਂਦੇ ਜੀ ਆਪਾਂ, ਖੁੱਲ੍ਹੀ ਨੂੰ ਹੀ ਰਿੰਨਾਂਗੇ। ਕੁੱਕਰ ਦੇ ਵਿੱਚ ਬਣੀ ਹੋਈ ਦਾਲ ਪਾਣੀ ਮੈਨੂੰ ਨਹੀਂ ਸਵਾਦ ਲੱਗਦਾ ਜੀ, ਸਾਡੇ ਕਿਸੇ ਨੂੰ ਵੀ। ਆਪਾਂ ਖੁੱਲ੍ਹੀ ਨੂੰ ਹੀ ਰਿੰਨਾਂਗੇ। ਕਈ ਸਾਲਾਂ ਤੋਂ ਕੁੱਕਰ ਦੇ ਵਿੱਚ ਕੋਈ ਦਾਲ ਸਬਜ਼ੀ ਮੈਂ ਨਹੀਂ ਬਣਾਈ। ਪਤੀਲੀ 'ਚ ਬਣਾਉਂਦੇ ਹੁੰਦੇ ਆ ਜੀ ਆਪਾਂ ਜਾਂ ਲੋਂਡੇ 'ਚ, ਖੁੱਲ੍ਹੇ ਮੂੰਹ ਵਾਲੇ ਭਾਂਡੇ 'ਚ। ਇਹਦੇ ਵਿੱਚ ਆਪਾਂ ਛੋਲੇ ਉਬਾਲ ਲੈਂਦੇ ਹਾਂ ਜਾਂ ਆਲੂ ਉਬਾਲ ਲੈਂਦੇ ਹਾਂ ਜੀ। ਇਹ ਪਾ ਦਿੱਤਾ ਜੀ ਪਾਣੀ ਆਪਾਂ ਲੋੜ ਅਨੁਸਾਰ। ਇਹ ਢੱਕ ਕੇ ਇਹਨੂੰ ਪਕਾ ਲਾਂਗੇ ਆਪਾਂ। ਅੱਧਾ ਘੰਟਾ ਹੋ ਗਿਆ ਜੀ ਰਿੱਝਦੀ ਨੂੰ। ਧਾਰਾਂ ਚੋ ਲਿਆਈ ਸੀ ਮੈਂ ਢੱਕ ਕੇ ਇਹਨੂੰ। ਦਾਲ ਆਪਣੀ ਬਣਨ ਵਾਲੀ ਹੈ। ਇਹ ਆਲੂ ਨੂੰ ਕੱਢ ਕੇ ਆਪਾਂ ਭੰਨ ਕੇ ਫੇਰ ਵਿੱਚ ਪਾ ਦਾਂਗੇ, ਤਰੀ ਗਾੜ੍ਹੀ ਹੋ ਜੂਗੀ ਜੀ। ਹਜੇ ਥੋੜ੍ਹਾ ਜਿਹਾ ਕੱਚਾ ਸੀਗਾ ਜੀ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਬਿਲਕੁਲ। ਬਸ ਆਪਾਂ ਭੰਨ ਕੇ ਉਹਨੂੰ ਵਿੱਚ ਪਾ ਦਾਂਗੇ, ਹੋਰ ਸੇਕ ਲੱਗ ਜੂਗਾ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਜੀ ਕਰਿਓ ਜੀ, ਰਿਕੁਐਸਟ ਹੈ, ਤਾਂ ਕਿ ਆਪਣਾ ਵਾਚ ਟਾਈਮ ਵੱਧ ਸਕੇ। ਤੇ ਇੱਕ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਇਹ ਆਪਾਂ ਆਲੂ ਵਿੱਚ ਹੀ ਪਾ ਦਾਂਗੇ ਜੀ ਭੰਨ ਕੇ। ਥੋੜ੍ਹਾ ਜਿਹਾ ਕੈੜਾ ਹੋਣ ਕਰਕੇ ਜੀ ਇਹ ਕੱਚਾ ਸੀ ਥੋੜ੍ਹਾ ਜਿਹਾ ਅਜੇ, ਤਾਂ ਕਰਕੇ ਟਾਈਮ ਲੱਗਿਆ ਭੰਨਣ ਨੂੰ। ਅੱਜ ਮੈਂ ਸਾਬਤਾ ਹੀ ਰੱਖ ਦਿੱਤਾ ਸੀ ਇਹ ਜੀ। ਅੱਗੇ ਮੈਂ ਦੋ ਪੀਸ ਕਰਕੇ ਕੱਟ ਕੇ ਰੱਖ ਦਿੰਦੀ ਹਾਂ, ਛੇਤੀ ਉਬਲ ਜਾਂਦਾ। ਧਾਰਾਂ ਦਾ ਟਾਈਮ ਹੋਇਆ ਪਿਆ ਸੀਗਾ ਜੀ, ਜਲਦੀ ਸੀ ਉੱਧਰ, ਬਸ ਜਲਦੀ ਜਲਦੀ 'ਚ ਸਾਬਤਾ ਹੀ ਧਰ ਕੇ ਚਲੀ ਗਈ। ਦਿਮਾਗ 'ਚ ਨਹੀਂ ਰਹੀ ਗੱਲ ਜੀ ਵੀ ਇਹਦੇ ਦੋ ਪੀਸ ਕਰਦਾ। ਦਾਲ ਬਣ ਗਈ ਜੀ ਆਪਣੀ। ਅਜੇ ਥੋੜ੍ਹਾ ਜਿਹਾ ਚਿਰ ਸੇਕ ਹੋਰ ਲਵਾਵਾਂਗੇ ਜੀ।